ਲੈਫਟ ਸਾਈਡ ਤੇ ਰੋਕੀ ਦੀ ਹੁੰਦੀ ਆ। ਚਲੋ ਦੇਖੋ ਫਿਰ ਹੁਣ ਇਹਨੂੰ ਚਾੜ੍ਹ ਕੇ, ਬੈਕ ਨਾ ਆਵੇ ਗੱਡੀ, ਠੀਕ ਹੈ। ਲਾਉਣੀ ਆ ਥੱਲੇ ਹੁਣ, ਖਿਆਲ ਨਾਲ ਲਾਇਓ ਗੱਡੀ ਥੱਲੇ। ਚਲੋ, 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 ਚਲੋ। ਕਲੱਚ ਫੁੱਲ ਦੱਬੋ। ਠੀਕ ਆ, ਹਾਫ ਕਲੱਚ ਤੇ ਨਹੀਂ ਗੱਡੀ ਏਦਾਂ ਉਹਨੇ ਗੜਗੜ ਕਰੀ ਜਾਣਾ। ਚਲੋ ਜਿੱਦਾਂ ਦੱਸਿਆ ਹੁਣ ਕੱਲੀ ਬ੍ਰੇਕ ਛੱਡਿਓ, ਕਲੱਚ ਨਾ ਛੱਡਿਓ। ਇੰਡੀਕੇਟਰ ਲਾਇਆ ਲੈਫਟ ਦਾ? ਉਹ ਵੀ ਲਾਉਣਾ ਹੈ ਨਾ, ਚੇਤਾ ਰੱਖਣਾ। ਚਲੋ ਖਾਲੀ ਹੈ ਰੋਡ? ਚਲੋ ਫਿਰ ਜਾਣ ਦਿਓ, ਖਾਲੀ ਹੈ ਤਾਂ। ਚਲੋ, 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 ਚਲੋ। ਠੀਕ ਹੈ। ਚਲੋ, ਬਸ ਹਾਫ ਤੋਂ ਖਿਆਲ ਰੱਖਣਾ ਕਿ ਕਲੱਚ ਨਹੀਂ ਜ਼ਿਆਦਾ ਛੱਡਣਾ। ਬਾਕੀ ਜਦੋਂ ਥੱਲੇ ਨੂੰ ਆ ਗਈ ਉਤਰਾਈ ਤੇ ਫਿਰ ਕਲੱਚ ਫੁੱਲ ਦੱਬ ਲਈਦਾ ਹੁੰਦਾ। ਚਲੋ ਗੇਅਰ ਚੇਂਜ ਕਰੋ। ਉਹ ਉਤਰਾਈ ਤੇ ਤਾਂ ਆਪੇ ਗੱਡੀ ਤੁਹਾਨੂੰ ਦੱਸਿਆ ਸੀਗਾ ਰੁੜ੍ਹੀ ਜਾਣੀ ਹੈ। ਮੁੜ ਕੇ ਰੋਡ ਦੇਖਿਆ, ਨਾਲੇ ਇੰਡੀਕੇਟਰ ਲਾ ਲਈਦਾ ਹੁੰਦਾ, ਰੋਡ ਦੇਖਿਆ ਠੀਕ ਆ, ਕਲੀਅਰ ਆ, ਫਿਰ ਰੋਡ ਤੇ ਗੱਡੀ ਚਾੜ੍ਹ ਲਓ।